ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬੁਢਲਾਡੇ ਏਰੀਏ ਦੀ ਹੈ ਜੀ, ਬੁਢਲਾਡੇ ਦੇ ਨਜ਼ਦੀਕ ਹੀ ਪਿੰਡ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵਧੀਆ ਜੀ।
ਪਹਿਲਾਂ ਤਾਂ ਆਪਣਾ ਨੰਬਰ ਬੋਲੋ ਜੀ।
ਨੰਬਰ ਆਪਣਾ ਚੁਰਾਨਵੇਂ ਛੇ ਤਰਤਾਲੀ ਜੀ ਛੱਬੀ ਦੋ ਸੌ ਸੋਲਾਂ।
ਹੂੰ ਦੁਬਾਰਾ ਫੇਰ ਬੋਲ ਦਿਓ।
ਚੁਰਾਨਵੇਂ ਛੇ ਤਰਤਾਲੀ ਛੱਬੀ ਦੋ ਸੌ ਸੋਲਾਂ ਜੀ।
ਪਿੰਡ ਕਿਹੜਾ ਆ ਗਿਆ ਜੀ?
ਪਿੰਡ ਆਪਣਾ ਬੀਰੋਕੇ ਕਲਾਂ ਜੀ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਜੀ।
ਓਕੇ ਜੀ। ਜ਼ਿਲ੍ਹਾ ਮਾਨਸਾ। ਨੇੜੇ ਤੇੜੇ ਕਿਹੜੇ ਪਿੰਡ ਆ ਗਏ?
ਨੇੜੇ ਆਪਣਾ ਬੋੜਾਵਾਲ ਆ ਗਿਆ ਜੀ, ਦੋਦੜਾ ਆ ਗਿਆ ਜੀ, ਦਲੇਮ ਆ ਗਿਆ ਜੀ।
ਹੂੰ ਹੂੰ ਇਧਰ ਬਛਵਾਣਾ ਵੀ ਆ ਗਿਆ, ਵੱਡਾ ਪਿੰਡ।
ਹਾਂਜੀ, ਬਛਵਾਣਾ ਆ ਗਿਆ ਜੀ।
ਓਕੇ, ਭਿੱਖੀ ਤੋਂ ਕਿੰਨੇ ਕਿਲੋਮੀਟਰ ਤੇ ਬੁਢਲਾਡੇ ਤੋਂ?
ਭੀਖੀ ਤੋਂ ਆਪਣਾ ਦਸ ਕਿਲੋਮੀਟਰ ਹੈ, ਬੁਢਲਾਡੇ ਤੋਂ ਵੀ ਦਸ ਹੈ ਜੀ।
ਤੇ ਵੀਰੇ ਕੋਈ ਵਪਾਰ ਦਾ ਕੰਮ ਤਾਂ ਨਹੀਂ ਆਪਣਾ ਲੋਕਲ?
ਨਹੀਂ, ਆਪਣੇ ਘਰ ਦੇ ਪਸ਼ੂ ਹੈ ਜੀ ਸਾਰੇ।
ਕਾਫੀ ਪਸ਼ੂ ਆ ਹਨਾ? ਆ ਦੇਖੋ ਜੀ ਇੱਧਰ।
ਹਾਂਜੀ, ਤਾਂ ਜੀ ਆਪਾਂ ਵੇਚ ਰਹੇ ਹਾਂ, ਪਸ਼ੂ ਜ਼ਿਆਦਾ ਹੋ ਰਹੇ ਹੈ
ਹੂੰ ਬਾਹਰ ਨਾ ਬਾਈਆਂ ਦੇ ਚੰਗੇ ਪਸ਼ੂ ਹੋਣਗੇ ਦਸ ਤੋਂ ਵੀਹ ਨਗ ਹਨਾ।
ਘਰ ਦੇ। ਹਾਂਜੀ, ਵੀਹ ਨਾ
ਤੇ ਇੱਕ ਤਾਂ ਆਪਾਂ ਅੱਜ ਦਿਖਾਉਣੀ ਹੈਗੀ ਤੋਕੜ।
ਇਹ ਝੋਟੀ ਹੈ ਵੀਰੇ, ਇਹ ਤੀਜੇ ਸੂਏ ਸੂਣਾ ਇਹਨੇ ਦੂਜੇ।
ਹੂੰ ਤੀਜੇ ਸੂਏ ਵਾਸਤੇ ਗੱਭਣਾ, ਕਿੰਨੇ ਦਿਨਾਂ ਦੀ ਗੱਭਣਾ?
ਹਾਂਜੀ, ਇਹ ਇਹ ਪੰਜ ਮਹੀਨਿਆਂ ਦੀ ਗੱਭਣਾ, ਛੇਵਾਂ ਲੱਗਿਆ ਹੋਇਆ ਤੇ ਬੱਚੇ ਤੇ ਹੀ ਮਿਲਦੀ ਆ, ਕੱਟੀ ਹੈ ਇਹਦੀ।
ਅੱਛਾ ਓਕੇ, ਮਗਰ ਕੱਟੀ ਆ ਗਈ ਹਨਾ।
ਹਾਂਜੀ, ਇਹ ਕੱਟੀ ਹੈ ਤੇ ਸਾਢੇ ਚਾਰ ਕਿਲੋ ਦੁੱਧ ਹੈ ਇੱਕ ਵੇਲੇ, ਸਵੇਰੇ ਮਿਲਦੀ ਹੈ ਤੇ ਬੱਚੇ ਤੇ ਹੀ ਮਿਲੂ।
ਠੀਕ ਹੈ ਵੀਰੇ। ਆ ਦੇਖੋ ਜੀ, ਦੁੱਧ ਕਿੰਨਾ ਆ ਇੱਕੇ ਵੇਲੇ? ਹੂੰ ਤੇ ਬਾਕੀ ਦੀ ਗੱਲ ਆਪਣੀ ਚੈੱਕ ਕਰਾਈ ਵੀ ਆ। ਪੰਜ ਮਹੀਨੇ ਕਿੰਨੇ ਦਿਨਾਂ ਦੀ ਹੈ ਜੀ?
ਹਾਂਜੀ ਹਾਂਜੀ, ਪੰਜ ਮਹੀਨੇ ਛੇਵਾਂ ਲੱਗ ਗਿਆ ਜੀ ਇਹਨੂੰ, ਪੰਜ ਮਹੀਨਿਆਂ ਦੀ ਗੱਭਣ ਹੈ ਜੀ।
ਓਕੇ, ਚਲੋ ਪੰਜਾਂ ਦੀ ਮੰਨ ਕੇ ਲਵਿਆ।
ਹਾਂਜੀ ਹਾਂਜੀ
ਸਾਢੇ ਚਾਰ ਕਿਲੋ ਦੁੱਧ, ਪੰਜ ਮਹੀਨਿਆਂ ਤੋਂ ਪਲੱਸ ਗੱਭਣ ਤੇ ਮਗਰ ਕੱਟੀ, ਇੱਕ ਵੇਲੇ ਬੱਚੇ ਤੇ ਮਿਲਦੀ ਆ।
ਹਾਂਜੀ, ਮੰਗਰ ਕੱਟੀ ਹੈ ਜੀ। ਹਾਂਜੀ,
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਝੋਟੀ ਤੀਜੇ ਸੂਏ ਵਾਸਤੇ ਗੱਭਣ ਰਹੀ ਨਾਲ ਜੀ। ਤੇ ਦੁੱਧ ਫਿਰ ਤਾਜੀ ਦਾ ਕਿੰਨਾ ਕੁ ਦਿੱਤਾ ਬਾਈ? ਇੱਧਰ ਨੂੰ ਤੋਰ ਲਓ।
ਇਹਦਾ ਚੌਦਾਂ ਕਿਲੋ ਦੁੱਧ ਹੈ ਵੀਰੇ, ਚੌਦਾਂ ਤੋਂ ਪਲੱਸ ਹੀ ਹੈ, ਸਵਾ ਕੁ ਚੌਦਾਂ ਹੈਗਾ।
ਓਕੇ, ਚੌਦਾਂ। ਓਕੇ ਓਕੇ, ਤੇ ਬਾਕੀ ਦਾ ਸੋਹਣੀ ਸੁਨੱਖੀ ਆ ਨਾ ਕੱਟੀ।
ਹਾਂਜੀ, ਇਹ ਸਾਰੇ ਆਪਣੇ ਘਰ ਦੇ ਪਸ਼ੂ ਹੈ ਵੀਰੇ।
ਆ ਲਿਓ ਜੀ। ਓਕੇ ਜੀ, ਓਕੇ ਓਕੇ। ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਬਾਕੀ ਦਾ ਸ਼ਾਈਨਿੰਗ, ਕੱਦ ਫੁੱਲ, ਕਿਤੋਂ ਨਹੀਂ ਖੁੰਝੀ ਵੀ ਝੋਟੀ। ਤੇ ਬਾਕੀ ਦਾ ਬਾਈ ਨੇ ਗੱਲ ਜਮਾਂ ਸੱਚੀ ਦੱਸੀ ਆ ਵੀ ਇੱਕ ਟਾਈਮ ਸਾਢੇ ਚਾਰ ਕਿਲੋ ਦੁੱਧ। ਤੇ ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹਦੀ ਵੀਰੇ ਪਚਾਸੀ ਹਜ਼ਾਰ ਮਾਨਤਾਨ ਹੋ ਜੂਗਾ।
ਮਾਨਤਾਨ ਹੋ ਜੂ। ਆ ਚੱਕੋ ਜੀ, ਲੋਕਲ ਵੀਡੀਓ, ਜਮਾਂ ਜਾਇਜ਼ ਰੇਟ ਆ ਬਾਈ ਦਾ, ਜਮਾਂ ਫਾਲਤੂ ਪੈਸੇ ਨਹੀਂ ਮੰਗੇ। ਮਾਨਤਾਨ ਤੁਹਾਡਾ ਫੇਰ ਵੀ ਕਰ ਦੇਣਾ। ਮਗਰ ਵੀ ਕੱਟੀ ਆ, ਤਿੰਨ ਚੀਜ਼ਾਂ ਜੀ, ਦੁੱਧ ਵੀ ਆ, ਗੱਭਣ ਵੀ ਆ ਤੇ ਆਪ ਵੀ ਚੰਗੇ। ਤੇ ਹੁਣ ਵੀਰੇ ਜਿਹੜੀ ਸਾਹੀਵਾਲ ਥੋੜੀ ਜੀ,
ਹਾਂ ਵੀਰੇ, ਇਹ ਬਸ ਹਫਤਾ ਕੁ ਇਹਦਾ ਬਾਕੀ ਹੈ।
ਹੂੰ ਹਫਤਾ ਬਾਕੀ, ਤੇ ਸਾਈਜ਼ ਬੜਾ ਫੁੱਲ ਆ ਹਨਾ ਵੀਰੇ, ਕੱਦ ਬਹੁਤ ਆ।
ਹਾਂਜੀ ਹਾਂਜੀ, ਕੱਦ ਬਹੁਤ ਹੈ ਜੀ, ਛੇ ਫੁੱਟ ਦਾ ਮੇਰਾ ਕੱਦ ਹੈ ਕੋਈ ਸਾਫ।
ਤੇ ਕਿਹੜਾ ਸੂਆ ਵੀਰੇ?
ਇਹ ਵੀਰੇ ਤੀਜਾ ਸੂਆ ਸੂਣਾ ਇਹਨੇ।
ਤੀਜਾ ਸੂਆ ਸੂਣਾ। ਤੇ ਕਿੰਨਾ ਕੁ ਦੁੱਧ ਦਿੱਤਾ ਵੀਰੇ ਦੂਜੇ ਸੂਏ ਦਾ?
ਹਾਂਜੀ, ਇਹਦੇ ਸਾਢੇ ਪੰਦਰਾਂ ਕਿਲੋ ਇਹਨੇ ਦਿੱਤਾ, ਬਾਕੀ ਸੇਵਾ ਨਾਲ ਵੀਰੇ ਜਿੰਨਾ ਕੁ ਆਪਾਂ ਪਾਵਾਂਗੇ।
ਤੇ ਬਾਕੀ ਦਿੱਤਾ ਵੀ ਫੈਟ ਵਾਲਾ ਹਨਾ।
ਹਾਂਜੀ ਹਾਂਜੀ
ਤੇ ਘਰ ਦੁੱਧ ਪੀਣ ਵਾਸਤੇ ਰੱਖੀ ਸੀਗੀ।
ਹਾਂਜੀ ਹਾਂਜੀ, ਘਰ ਵਾਸਤੇ।
ਖੋਲੋ ਉਹਨੂੰ, ਤੋਰਾ ਕਰਾ ਕੇ ਚੈੱਕ। ਤੇ ਬਾਈ ਇੱਕ ਗੱਲ ਹੋਰ ਤੈਨੂੰ ਪੁੱਛ ਲਈਏ, ਸੀਲ ਹੈਗੀ ਇਹ?
ਹਾਂ ਹਾਂਜੀ ਹਾਂਜੀ, ਦੇਖੋ ਤੁਸੀਂ ਆਪ ਹੀ, ਠੰਡੀ ਸੀਲ ਹੈ, ਕੋਈ ਉਹ ਨਹੀਂ ਕਰਦੀ।
ਆਹ ਦੇਖੋ ਜੀ, ਕਮਾਲ। ਹੂੰ ਸਾਹੀਵਾਲ ਆ ਗਈ ਜੀ, ਸਾਈਜ਼ ਫੁੱਲ, ਰੇਲ ਗੱਡੀ ਦੇ ਡੱਬੇ ਜਿੱਡੀ ਆਪਾਂ ਇਹਨੂੰ ਕਹਿ ਸਕਦੇ ਹਾਂ।
ਇੱਕ ਹਫਤਾ ਲੈ ਜੂਗੀ ਹਜੇ।
ਓਕੇ ਜੀ, ਆਹ ਦੇਖੋ, ਇੱਕ ਹਫਤਾ ਬਾਕੀ, ਸੀਲ ਸਾਊ ਫੁੱਲ, ਕਰੋ ਚੈੱਕ। ਹੂੰ ਘਰ ਦੁੱਧ ਪੀਣ ਵਾਲੀ। ਤੇ ਥਣਾ ਥੁਣਾ ਦੀ ਓਕੇ ਆ ਬਾਈ ਫਿਰ?
ਹਾਂ ਵੀਰੇ, ਓਕੇ ਓਕੇ।
ਠੀਕ ਹੈ ਜੀ। ਆਹ ਦੇਖੋ ਬੰਦ।
ਆ ਦੇਖੋ। ਤੇ ਫਿਰ ਦੁੱਧ ਲੰਮਾ ਸਮਾਂ ਦਿੱਤਾ ਬਾਈ ਇਹਨੇ?
ਹਾਂ ਵੀਰੇ, ਲੰਬਾ।
ਓਕੇ ਜੀ।
ਬਸ ਉਹ ਆਪਾਂ ਡੇਢ ਮਹੀਨਾ ਪਹਿਲਾਂ ਛੱਡਤੀ ਸੀਗੀ।
ਓਕੇ ਜੀ। ਤੇ ਹੁਣ ਇਹਦੇ ਟੀਕਾ ਫਿਰ ਕਿਹੜਾ ਲੱਗਿਆ ਵਾ ਅੱਗੇ?
ਟੀਕਾ ਵੀਰੇ ਉਹ ਪਿੰਡੂ ਹੀ ਡਾਕਟਰ ਆ, ਉਸੇ ਨਹੀਂ ਭਰਿਆਗਾ।
ਉਹ ਚੰਗਾ ਹੀ ਪਰ ਸਾਹੀਵਾਲ ਦੇ ਪਰ।
ਹਾਂ ਹਾਂ, ਸਾਹੀਵਾਲ ਦੇ ਭਰੇ।
ਇਹਦੇ ਵੀਰੇ ਲੈਣ ਤੇ ਦੇਣ ਕਿੰਨੇ ਪੈਸੇ ਜਾਇਜ਼ ਬਸ?
ਇਹਦਾ ਵੀਰੇ ਰੱਖਿਆਗਾ ਬਿਆਸੀ ਹਜ਼ਾਰ।
ਬਾਕੀ ਦਾ ਬੱਚੀ ਵੀ ਚੰਗੀ ਹੈ ਨਾ, ਬੈੜ ਬਹੁਤ ਚੰਗੀ ਆ, ਸੀਲ ਸਾਊ।
ਬਾਕੀ ਦਾ ਹਾਂਜੀ ਹਾਂਜੀ, ਵਧੀਆ ਸੀਲ ਹੈ, ਕੋਈ ਉਹ ਨਹੀਂ, ਕਿਵੇਂ ਮਰਜ਼ੀ ਉਹ ਕਰੀ ਚੱਲੋ।
ਆ ਦੇਖੋ ਜੀ, ਪਰਲੇ ਪਾਸੇ ਚੱਲਿਓ, ਬਾਈ ਦਾ ਕੱਦ ਦੇ ਹਿਸਾਬ ਨਾਲ ਜੱਜ ਕਰ ਲਿਓ, ਵੱਡੇ ਬਾਈ ਦਾ ਕੱਦ ਹੈਗਾ।
ਹਾਂ, ਮੇਰਾ ਛੇ ਦੋ ਕਰਦਾ ਹੈਗਾ, ਤੁਸੀਂ ਦੇਖ ਲਓ।
ਆ ਜਾ ਸੀਲ, ਠੀਕ ਹੈ ਜੀ, ਚੰਗੀ ਆ ਬੈੜ। ਬਿਆਸੀ ਹਜ਼ਾਰ ਤੁਹਾਡਾ ਮਾਨਤਾਨ ਹੋ ਜਾਣਾ।
ਹਾਂਜੀ।
ਤੇ ਹੁਣ ਵੀਰੇ ਤੀਜਾ ਨੰਬਰ ਆ ਜਿਹੜੀ,
ਤੀਜਾ ਨੰਬਰ ਇਹ ਬੈੜਾ ਵੀਰੇ, ਮਹੀਨੇ ਦੀ ਸੂਈ ਹੋਈ ਹੈ।
ਕਿੰਨਾ ਦੁੱਧ ਰੈਡੀ ਆ?
ਇਹਦੇ ਥੱਲੇ ਤੇਰਾਂ ਕਿਲੋ ਦੁੱਧ ਹੁਣ ਹੈਗਾ, ਬਾਕੀ ਸੇਵਾ ਦਾ ਜਿੰਨਾ ਪਾ ਲਾਂਗੇ ਆਪਾਂ, ਪੰਦਰਾਂ ਵੀ ਦੇ ਦੂਗਾ ਅਸੀਂ ਚੋਇਆ ਹੋਇਆ।
ਹੈਗਾ ਰੈਡੀ। ਓਕੇ ਜੀ। ਕਿੰਨਾ ਤੇਰਾਂ ਕਿਲੋ ਜੀ ਹੁਣ?
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦੀ ਸੂਈ ਵੀ ਵੀਰੇ?
ਇਹ ਮਹੀਨੇ ਕੁ ਦੀ ਹੋ ਗਏ, ਉਹ ਅਠਾਈ ਕੁ ਦਿਨ ਹੋ ਗਏ ਹੋਣਗੇ ਇਹਨੂੰ।
ਤੇ ਬੱਚਾ?
ਬੱਚਾ ਮਰ ਗਿਆ ਵੀਰੇ, ਬੱਚਾ ਸੀ।
ਓਕੇ, ਮਿਲਦੀ ਮੁਲਦੀ ਵਧੀਆ?
ਹਾਂ ਹਾਂ ਹਾਂ, ਵਧੀਆ ਵੀਰੇ, ਵਧੀਆ ਸੀਲ ਹੈ, ਕੋਈ ਉਹ ਨਹੀਂ ਹੈਗਾ, ਕਿਵੇਂ ਮਰਜ਼ੀ ਉਹ ਕਰੀ ਚੱਲੋ।
ਓਕੇ ਠੀਕ ਆ। ਬਾਕੀ ਦੀ ਗੱਲ ਵੀਰੇ ਲੇਵਿਆਂ ਜੱਜ ਉਸ ਹਿਸਾਬ ਨਾਲ ਕਰ ਲਿਓ
ਹਾਂ, ਬਾਕੀ ਸੇਵਾ ਦਾ ਵੀਰੇ ਜਿਹੇ ਜਿਹਾ ਆਪਾਂ ਪਾਵਾਂਗੇ ਫਿਰ।
ਫੁੱਲ। ਤੇ ਵੀਡੀਓ ਆਪਾਂ ਅੱਠ ਵਜੇ ਬਣਾ ਰਹੇ ਹਾਂ ਸੁਬਾਹ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਸੱਤ ਵਜੇ ਚੋਈਆਂ ਹੋਣਗੀਆਂ ਨਾ ਵੀਰੇ?
ਨਹੀਂ, ਆਪਾਂ ਚੋਣੇ ਆ ਵੀਰੇ ਛੇ ਕੁ ਵਜੇ, ਸਾਢੇ ਪੰਜ।
ਓਕੇ ਜੀ। ਹੁਣ ਜਮਾ ਲੇਵੇ ਵਿਹਲੇ, ਉਸ ਹਿਸਾਬ ਨਾਲ ਜੱਜ ਕਰ ਲਿਓ।
ਹਾਂ ਹਾਂ
ਦੇਖੋ ਫੇਸ ਤੇ ਸੂਆ ਦੂਜਾ ਵੀਰੇ?
ਹਾਂ ਵੀਰੇ,
ਓਕੇ ਜੀ। ਕੁਆਲਿਟੀ ਚੰਗੀ, ਤੇਰਾਂ ਕਿਲੋ ਦੁੱਧ ਤੁਹਾਨੂੰ ਮਿਲ ਜੂ, ਚੰਗੀ ਆ ਬੈੜ, ਵੈਸੇ ਮਾੜੀ ਨਹੀਂ। ਕਿੰਨੇ ਕੁ ਮਹੀਨੇ ਹੋ ਗਏ ਹੋਣਗੇ ਤਕਰੀਬਨ ਸੂਈ ਨੂੰ?
ਇਹਨੂੰ ਹਜੇ ਅਠਾਈ ਕੁ ਦਿਨ ਹੀ ਹੋਏ ਆ ਵੀਰੇ।
ਅੱਛਾ ਜੀ, ਅਠਾਈ ਕੁ ਦਿਨ ਹੀ ਹੋਏ, ਫਿਰ ਤਾਂ ਤਾਜੀ ਹੈ ਜੀ।
ਹਾਂ ਹਾਂ, ਤਾਜ਼ੀ ਹੈ ਵੀਰੇ।
ਬੰਦ ਆ ਕਰੋ ਜੀ ਚੈੱਕ, ਕੁਆਲਿਟੀ ਇਹਦੀ ਵੀ ਚੰਗੀ, ਧਾਰਾਂ ਧੁਰਾਂ ਦੀ ਓਕੇ ਆ ਬਈ।
ਇਹਦਾ ਪਸ਼ੂ ਜ਼ਿਆਦਾ। ਹਾਂ ਹਾਂ, ਵਧੀਆ ਵੀਰੇ, ਜੇ ਮਾਰਨੀ ਮਾਰ ਦਿੰਨੇ ਹੁਣ ਕੋਈ।
ਤੇ ਨਾ ਕੋਈ ਚੱਕਰ ਨਹੀਂ, ਆ ਗਿਆ ਆਊਗਾ ਅਗਲਾ ਮਾਰ ਕੇ ਲੈ ਜਾਊਗਾ।
ਹਾਂ ਹਾਂ,
ਇਹਦੇ ਕਿੰਨੇ ਪੈਸੇ ਬਾਈ?
ਇਹਦਾ ਵੀਰੇ ਪੈਂਹਠ ਹਜ਼ਾਰ ਕਹਿ ਰਹੇ।
ਮਾਨਦਾਨ ਹੋ ਜਾਊਗਾ?
ਹਾਂਜੀ ਹਾਂਜੀ, ਹੋ ਜੂਗਾ ਜੀ।
ਨੰਬਰ ਫੇਰ ਬੋਲ ਦਿਓ।
ਚੁਰਾਨਵੇਂ ਛੇ ਤਰਤਾਲੀ ਜੀ, ਛੱਬੀ ਦੋ ਸੌ ਸੋਲਾਂ ਜੀ।
ਹੂੰ। ਪਿੰਡ ਆਪਣਾ ਵੀਰੋ,
ਪਿੰਡ ਬੀਰੋਕੇ ਕਲਾਂ ਜੀ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਓਕੇ ਜੀ। ਤਿੰਨ ਨਾਗ ਸੀ, ਤਿੰਨੇ ਤੁਹਾਨੂੰ ਦਿਖਾਤੇ ਆ।
ਹਾਂਜੀ ਹਾਂਜੀ, ਘਰ ਦੇ ਹੀ ਪਸ਼ੂ ਆ ਆਪਣੇ,
ਪਹਿਲੇ ਨੰਬਰ ਤੇ ਘਰ ਦੇ ਘਰ ਦੇ ਜਮਾ ਵੀਰੇ, ਉਹਦਾ ਦੇਖ ਲਿਆ ਮੈਂ।
ਪਾਲਦੇ ਇੱਧਰ ਝੋਟੀਆਂ ਝਾਟੀਆਂ ਸਾਰੀਆਂ ਆਪਦੀਆਂ ਹੀ ਨੇ ਸਰ, ਕੋਈ ਆਪਣਾ ਵਪਾਰ ਦਾ ਨਹੀਂ ਹੈਗਾ।
ਹੂੰ ਤੇ ਓਕੇ ਜੀ। ਬਾਕੀ ਦੀ ਗੱਲ ਹੂੰ ਆਹ ਦੇਖੋ ਜੀ।
ਥੋੜਾ ਜਿਹਾ ਜ਼ਿਆਦਾ ਹੋ ਗਏ ਪਸ਼ੂ ਤਾਂ ਸੇਲ ਕਰਕੇ।
ਹੂੰ ਓਕੇ। ਤੇ ਜਿਹੜੀ ਆਪਾਂ ਤੁਹਾਨੂੰ ਮੇਨ ਵੀਡੀਓ ਦਿਖਾਈ ਹੈ ਤੋਕੜ ਗੱਬਣ ਝੋਟੀ ਦੀ, ਸਾਹੀਵਾਲ ਤੇ ਐਚ ਐਫ, ਤਿੰਨੇ ਸੌ ਦੇ ਘਰ ਦੁੱਧ ਪੀਣ ਵਾਲੇ ਆ। ਜਰੂਰ ਕਰਿਓ ਬਾਈਆਂ ਨਾਲ ਸੰਪਰਕ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।